ਸਿੱਧੂ ਵੀ ਮੇਰਾ ਵਧੀਆ ਮਿੱਤਰ ਸੀ ਹਨਾ, ਤੇ ਫਿਰ ਸਿੱਧੂ ਨਾਲ ਵੀ ਵਧੀਆ ਸੀ ਵੀ ਮੇਰੀ ਉਹਨਾਂ ਦੇ ਮਦਰ ਨਾਲ ਵੀ ਮੈਂ ਗੱਲ ਹੁੰਦੀ ਹੁੰਦੀ ਸੀ ਹਨਾ, ਤੇ ਮੇਰੇ ਨਾਲੋਂ ਵੱਧ ਜਿਹੜਾ ਮੇਰਾ
ਹੂੰ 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 ਮਿਹਨਤੀ, ਮਤਲਬ Karan Aujla ਤੇ ਸਿੱਧੂ ਮਤਲਬ ਇਹ ਆਪਸ ਵਿੱਚ ਪਹਿਲਾਂ ਹੀ ਜੁੜੇ ਹੋਏ ਸੀ ਮਤਲਬ ਇਹਨਾਂ ਦਾ।
ਮਤਲਬ ਜੁੜੇ ਨਹੀਂ ਸੀ ਵੀਰੇ ਹਨਾ, ਮਤਲਬ ਐਲੀ ਦੇ ਥਰੂ ਐਲੀ ਦਾ ਫਰੈਂਡ ਕਰਨ ਵੀ ਸੀ, ਉਦੋਂ ਬਾਅਦ ਸਿੱਧੂ ਵੀ ਉਹਨੂੰ ਮਿਲਿਆ ਸੀ ਐਲੀ ਦੀਪ ਜੰਡੂ ਦੇ ਸਟੂ।
ਅੱਛਾ, ਵੈਸੇ। ਹੂੰ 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 ਅੱਛਾ ਅੱਛਾ।
ਮੈਂ ਤੇ ਕਰਨ, Karan Aujla, ਅਸੀਂ ਦੋਨੇ ਮਤਲਬ ਪਹਿਲਾਂ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ ਐਬਸਫੋਰਡ। ਸਾਡਾ ਇੱਕ ਮਿਊਚੁਅਲ ਫਰੈਂਡ ਸੀ ਪੌਲ ਮੁੰਡਾ, ਤੇ ਅਸੀਂ ਉੱਥੇ ਰਹਿੰਦੇ ਹੁੰਦੇ ਸੀ।
ਅੱਛਾ।
ਮਤਲਬ ਉਹ ਵੀ ਮੈਂ ਦੇਖਿਆ ਉਹਨੂੰ ਵੀ ਮੁੰਡ ਹਨਾ, ਕਰਨ ਨੂੰ ਵੀ ਦੇਖਿਆ ਮੈਂ ਉਹ ਕਿੱਦਾਂ ਸਟਰਗਲ ਉਹਨੇ ਕੀਤੀ। ਉਦੋਂ ਹੀ ਸਿੱਧੂ ਉੱਥੇ ਕੀ ਕਹਿੰਦੇ Toronto ਆਇਆ ਸੀ ਪੜ੍ਹਨ ਦੋ ਹਜ਼ਾਰ ਸਤਾਰਾਂ ਸੋਲਾਂ ਸਤਾਰਾਂ ਦੇ ਵਿੱਚ।
ਹੂੰ ਹੂੰ ਹੂੰ
ਮੈਂ ਤੇ ਕਰਨ, Karan Aujla, ਅਸੀਂ ਦੋਨੇ ਮਤਲਬ ਪਹਿਲਾਂ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ ਐਬਸਫੋਰਡ।
ਅੱਛਾ ਅੱਛਾ।
ਸਾਡਾ ਇੱਕ ਮਿਊਚੁਅਲ ਫਰੈਂਡ ਸੀ ਪੌਲ ਮੁੰਡਾ, ਤੇ ਅਸੀਂ ਉੱਥੇ ਰਹਿੰਦੇ ਹੁੰਦੇ ਸੀ।
ਅੱਛਾ।
ਮਤਲਬ ਉਹ ਵੀ ਮੈਂ ਦੇਖਿਆ ਉਹਨੂੰ ਵੀ ਮੁੰਡ ਹਨਾ, ਕਰਨ ਨੂੰ ਵੀ ਦੇਖਿਆ ਮੈਂ ਉਹ ਕਿੱਦਾਂ ਸਟਰਗਲ ਉਹਨੇ ਕੀਤੀ ਆ ਹਨਾ।
ਹੂੰ
ਤੇ ਉਦੋਂ ਹੀ ਸਿੱਧੂ ਉੱਥੇ ਕੀ ਕਹਿੰਦੇ Toronto ਆਇਆ ਸੀ ਪੜ੍ਹਨ ਦੋ ਹਜ਼ਾਰ ਸਤਾਰਾਂ ਸੋਲਾਂ ਸਤਾਰਾਂ ਦੇ ਵਿੱਚ ਹਨਾ।
ਹੂੰ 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 ਅੱਛਾ
ਤੇ ਉਦੋਂ ਮੈਨੂੰ ਯਾਦ ਆ ਐਲੀ ਨੇ ਗਾਣਾ ਕਰਨਾ ਸੀ ਹਮਰ ਗਾਣਾ ਹਨਾ ਸਿੱਧੂ, ਤੇ ਸਿੱਧੂ ਦਾ ਪਹਿਲੀ ਵਾਰ ਆਇਆ।
ਅੱਛਾ
ਸਿੱਧੂ ਨੇ ਮੈਨੂੰ ਐਲੀ ਨੇ ਐਲੀ ਕਹਿੰਦਾ ਉੱਥੇ ਜਿਵੇਂ ਗੱਲ ਚੱਲ ਰਹੀ ਸੀ, ਕਹਿੰਦਾ ਇੱਕ ਮੁੰਡਾ ਲਿਖਦਾ ਗਾਣੇ, ਕਹਿੰਦਾ ਸ਼ੁਭ ਆ ਸ਼ੁਭ, ਕਹਿੰਦਾ ਕਹਿੰਦਾ ਬਹੁਤ ਘੈਂਟ ਲਿਖਦਾ।
ਹੂੰ, ਅੱਛਾ ਅੱਛਾ। ਅੱਛਾ ਅੱਛਾ।
ਮੈਂ ਕਿਹਾ ਯਾਰ ਪਤਾ ਨਹੀਂ, ਮੈਂ ਕਿਹਾ ਕੌਣ ਆ। ਫਿਰ ਉਸ ਤੋਂ ਬਾਅਦ ਉਦੋਂ ਬਾਅਦ ਇਹਦੇ ਗਾਣੇ ਚੱਲ ਗਏ ਹਨਾ ਸਿੱਧੂ ਦੇ।
ਅੱਛਾ।
Then Sidhu ਵੀ ਮੇਰਾ ਵਧੀਆ ਮਿੱਤਰ ਸੀ ਹਨਾ, ਤੇ ਫਿਰ ਸਿੱਧੂ ਨਾਲ ਵੀ ਵਧੀਆ ਸੀ ਵੀ ਮੇਰੀ ਉਹਨਾਂ ਦੇ ਮਦਰ ਨਾਲ ਵੀ ਮੈਂ ਗੱਲ ਹੁੰਦੀ ਹੁੰਦੀ ਸੀ ਹਨਾ।
ਹੂੰ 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 ਹੂੰ
ਤੇ ਮੇਰੇ ਨਾਲੋਂ ਵੱਧ ਜਿਹੜਾ ਮੇਰਾ
ਮਿਹਨਤੀ, ਮਤਲਬ Karan Aujla ਤੇ ਸਿੱਧੂ ਮਤਲਬ ਇਹ ਆਪਸ ਵਿੱਚ ਪਹਿਲਾਂ ਹੀ ਜੁੜੇ ਹੋਏ ਸੀ ਮਤਲਬ ਇਹਨਾਂ ਦਾ।
ਮਤਲਬ ਜੁੜੇ ਨਹੀਂ ਸੀ ਵੀਰੇ ਹਨਾ, ਮਤਲਬ ਐਲੀ ਦੇ ਥਰੂ ਐਲੀ ਦਾ ਫਰੈਂਡ ਕਰਨ ਵੀ ਸੀ, ਉਦੋਂ ਬਾਅਦ ਸਿੱਧੂ ਵੀ ਉਹਨੂੰ ਮਿਲਿਆ ਸੀ ਐਲੀ ਦੀਪ ਜੰਡੂ ਦੇ ਸਟੂ ਥਰੂ ਹਨਾ।
ਅੱਛਾ, ਵੈਸੇ। ਹੂੰ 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 ਹੂੰ
ਸੋ ਇਹ ਉਦੋਂ ਅਸੀਂ ਸਰਕਲ ਹੁੰਦਾ ਸੀ ਮਤਲਬ ਇੱਕ, ਤੇ ਉਹ ਇੱਕ ਵਧੀਆ ਟਾਈਮ ਸੀ ਮਤਲਬ ਹੁਣ ਤਾਂ।
ਅੱਛਾ, ਸਿੱਧੂ ਦਾ ਸਟਾਰਟ ਵਿੱਚ ਹੀ ਮਤਲਬ ਇੰਨਾ ਨਾਮ, ਮਤਲਬ ਉਸ ਸਮੇਂ ਉੱਥੇ ਉੱਥੇ ਪੂਰਾ ਚੱਲਦਾ ਸੀ ਵੀ ਇਹ ਬੰਦਾ ਕਲਮ ਹੈ।
ਹਾਂਜੀ ਹਾਂਜੀ, ਮਤਲਬ ਉਦੋਂ ਲਾਈਵ ਉਹਦੇ ਗਾਣੇ ਆ ਗਏ ਸੀ ਜਿਹੜੇ ਲੀਕ ਹੋਏ ਸੀ ਉਹਦੇ, ਹੌਲੀ ਹੌਲੀ ਆਉਣ ਲੱਗ ਗਏ ਸੀ ਮਤਲਬ।
ਅੱਛਾ, ਮਤਲਬ ਉਹਦੀ ਕਲਮ ਦਾ ਉੱਥੇ ਵੀ ਜ਼ੋਰ ਪੂਰਾ ਸੀ।
ਪੂਰਾ।
Karan Aujla ਪੂਰਾ ਮਿਹਨਤੀ ਸੀ ਫਿਰ ਤੁਹਾਡੇ ਨਾਲ ਜਦੋਂ
ਪੂਰਾ, ਹਾਂ ਬਾਈ ਪੂਰਾ ਸੀ ਉਹ ਵੀ। ਲਾਈਕ ਉਹਨੇ ਵੀ ਬਹੁਤ ਮਿਹਨਤ ਕੀਤੀ ਆ ਉਹਦੀ ਵੀ।
ਤੁਸੀਂ ਮਤਲਬ ਤੁਸੀਂ ਹੂੰ ਹੂੰ ਹੂੰ
ਲਾਈਕ ਬਾਈ ਮੈਂ ਦੇਖਦਾ ਹੁੰਦਾ ਸੀ ਸਟਰਗਲ ਉਹਦੀ ਵੀ ਬਹੁਤ ਆ। ਜੇ ਆਪਾਂ ਕਹੀਏ ਵੀ ਹਾਂ, ਉਹਦੇ ਵੀ ਮਦਰ ਫਾਦਰ ਹੈ ਨਹੀਂ ਹਨਾ, ਕੱਲ ਦੋਨੇ ਭੈਣਾਂ ਕੋਲ ਰਹਿੰਦਾ ਸੀ ਉੱਥੇ।
ਰੋਡੂ ਨੂੰ ਫਿਰ ਉਹਨਾਂ ਨੇ ਕੀ ਸਿਖਾਇਆ ਵੀ ਰੋਡੂ ਵੀ ਕਲਾਕਾਰ ਬਣਨਾ ਚਾਹੁੰਦਾ ਤਾਂ ਉਹਨੇ ਉਸ ਸਮੇਂ ਹੈ।
ਨਹੀਂ ਬਾਈ, ਮੇਰੀ ਮਤਲਬ ਥੋੜਾ ਜਿਹਾ ਇਹ ਹਿਸਾਬ ਆ, ਜਿਹੜੇ ਬੰਦੇ ਦੀ ਜ਼ਿਆਦਾ ਚੜ੍ਹਾਈ ਆ ਫਿਰ ਮੈਂ ਉਹਦੇ ਤੋਂ ਮਤਲਬ ਡਿਸਟੈਂਸ ਹੋ ਜਾਂਦਾ ਮੇਰਾ, ਪਤਾ ਨਹੀਂ ਕਿਉਂ।
ਹੂੰ ਅੱਛਾ ਅੱਛਾ।
ਮਤਲਬ ਮੈਂ ਆਪਾਂ ਸੇਮ ਐਕਸਪੈਕਟ ਕਰਦੇ ਹੁੰਦੇ ਆ ਕਿਸੇ ਬੰਦੇ ਤੋਂ।
ਹੂੰ ਹੂੰ
ਜੇ ਮੈਂ ਕਹਾਂ ਵੀ ਕੋਈ ਦੂਸਰਾ ਪਰਸਨ।
ਜੈਲਸੀ ਤਾਂ ਨਹੀਂ ਕਰਦੇ? ਜੈਲਸੀ
ਨਹੀਂ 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 ਬਾਈ, ਜੈਲਸੀ ਕਿਉਂ ਕਰਨੀ ਆ?
ਮਤਲਬ ਉਹ ਮਤਲਬ ਇੱਕ ਹੁੰਦਾ ਵੀ ਮੈਂ ਵੀ ਇਹਦੇ ਬਰਾਬਰ ਖੜਾ ਕੇ ਮਿਹਨਤ ਕਰਾਂ।
ਨਹੀਂ ਨਹੀਂ ਬਾਈ, ਮੈਂ ਜੇ ਮੈਂ ਆਪਾਂ ਉਹ ਚੀਜ਼ ਦੇਖੀਏ ਹਨਾ, ਤਾਂ ਉਹ ਵੀ ਮੈਨੂੰ ਕਹਿੰਦੇ ਹੁੰਦੇ ਸੀ ਵੀ ਹਾਂ ਅਸੀਂ ਤੈਨੂੰ ਦੇਖਿਆ ਹੋਇਆ ਛੋਟੇ ਹੁੰਦੇ ਤੋਂ ਹਨਾ, ਵੀ ਮੈਂ ਤਾਂ ਦੋ ਹਜ਼ਾਰ ਤਿੰਨ ਤੋਂ ਕਰ ਰਿਹਾ ਕੰਮ ਹਨਾ।
ਅੱਛਾ। ਹੂੰ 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 ਹੂੰ
ਉਹ ਵੀ ਉਹ ਤਾਂ ਦੇਖਿਆ ਹੋਇਆ, ਉਹ ਉਹਨਾਂ ਦੇ ਵਿੱਚ ਨਾ ਸੀ ਨਾ ਮੇਰੇ 'ਚ ਕਦੇ ਸੀ, ਹਨਾ।
ਹੂੰ ਹੂੰ
ਪਰ ਹਾਂ ਠੀਕ ਆ, ਮਤਲਬ ਵਧੀਆ, ਮਤਲਬ ਮੈਂ ਦੇਖਦਾ ਬਈ ਸਹੀ ਆ ਯਾਰ ਸਾਰਾ ਕੁਛ, ਹੁਣ ਖੁਸ਼ੀ ਹੁੰਦੀ ਆ।
ਦਿਲ ਚਲੋ ਕੈਨੇਡਾ ਤੁਸੀਂ ਚਲੋ ਕਹਿੰਦੇ ਦਿਲ ਨਹੀਂ ਲੱਗਦਾ ਉੱਥੇ, ਇੱਥੇ ਮਾਹੌਲ ਹੈ, ਦਿਲ ਨਹੀਂ ਲੱਗਿਆ ਉੱਥੇ?
<laughs> ਨਹੀਂ ਵੀਰੇ, ਉੱਥੇ ਮਤਲਬ ਦਿਲ ਨਹੀਂ ਲੱਗਦਾ ਸੱਚੀ।
ਪਾਕਿਸਤਾਨ ਕਿਵੇਂ ਗਏ ਬਾਪ ਨਾਲ ਜਦੋਂ ਤੁਹਾਡੇ ਫਾਦਰ ਸਾਹਿਬ ਗਏ?
ਨਹੀਂ, ਮੈਂ ਡੈਡੀ ਤੋਂ ਅਲੱਗ ਗਿਆ ਸੀ।
ਅੱਛਾ, ਲੱਗ ਗਏ। ਕਿਵੇਂ
ਹਾਂ, ਮੈਂ ਤੇ ਮੇਰਾ ਫਰੈਂਡ ਗਏ ਸੀ ਅਸੀਂ ਤੇ।
ਕਹਿੰਦੇ ਨੇ ਪਾਕਿਸਤਾਨ ਚਲੇ ਜਾਓ ਤਾਂ ਉਸ ਤੋਂ ਬਾਅਦ ਕਿਤੇ ਵੀਜ਼ੇ ਨਹੀਂ ਲੱਗਦੇ ਕਹਿੰਦੇ ਨੇ ਇਹ।
ਨਹੀਂ ਵੀਰੇ, ਨਹੀਂ ਨਹੀਂ, ਇਹ ਵਹਿਮ ਆ, ਇਹ ਕੋਈ ਇਹ ਮਤਲਬ ਗੱਲਾਂ ਹੀ ਨੇ ਸੁਣੀਆਂ ਸੁਣਾਈਆਂ।
ਅੱਛਾ, ਕੀ ਕੀ ਮਾਹੌਲ ਹੈ? ਆਪਾਂ ਚਲੋ ਹੈ ਤਾਂ ਆਪਣੇ।
ਜਿਵੇਂ ਬਈ ਆਪਣੇ ਇੱਥੇ ਆ, ਸੇਮ ਉੱਥੇ ਆ, ਸਾਰਾ ਕੁਝ ਉੱਥੇ ਆ।
ਹੂੰ ਹੂੰ ਹੂੰ
ਕੋਈ ਉੱਥੇ ਮੈਂ ਇਹ ਨਹੀਂ ਦੇਖਿਆ ਵੀ ਜਾਂ ਕੁਛ ਵੀ ਆ, ਕੋਈ ਨਹੀਂ ਬਈ।
ਹੂੰ ਹੂੰ
ਮੈਨੂੰ ਲੱਗਦਾ ਉੱਥੇ ਤਾਂ ਲੋਕ ਯਾਰ ਵੱਧ ਪਿਆਰ ਕਰਦੇ ਨੇ ਆਪਣੇ ਨਾਲੋਂ।
ਅੱਛਾ।
ਉੱਥੇ ਅੱਜ ਵੀ ਜਿਵੇਂ ਹੁਣ ਤਾਂ ਪਿੰਡਾਂ ਦੇ ਵਿੱਚ ਸੱਥਾਂ ਖਾਲੀ ਹੋ ਗਈਆਂ, ਉੱਥੇ ਅੱਜ ਵੀ ਲੋਕ ਉਵੇਂ ਬੈਠਦੇ ਨੇ।
ਹੂੰ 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 ਹੂੰ
ਉੱਥੇ ਲੋਕ, ਉੱਥੇ ਸਾਰਾ ਪਿੰਡ ਚਾਅ ਚੜ੍ਹ ਜਾਂਦਾ ਸੀ ਵੀ ਅੱਛਾ ਯਾਰ ਉਹ ਆਇਆ ਮੁੰਡਾ, ਉਹ ਆਇਆ।
ਹੂੰ ਰੋਡੂ।
ਹਾਂ, ਪਹਿਲਾਂ ਡੈਡੀ ਕਰਕੇ ਮੈਨੂੰ ਤਾਂ ਉਹਨਾਂ ਕਰਕੇ ਹੈ ਨਾ ਪਿਆਰ ਮਿਲ ਰਿਹਾ ਸੀ।
ਹੂੰ ਅੱਛਾ।
ਫਿਰ ਜਦੋਂ ਮੈਂ ਪਹਿਲਾਂ ਡੈਡੀ ਗਏ ਉਹਨਾਂ ਨੂੰ ਮਿਲ ਰਿਹਾ ਸੀ, ਫਿਰ ਮੈਂ ਗਿਆ, ਫਿਰ ਉਹ ਮੈਨੂੰ ਮਿਲਿਆ ਹੈ ਨਾ, ਫਿਰ ਉਵੇਂ ਸਾਰਾ ਪਿੰਡ।
ਹੂੰ
ਮੇਰਾ ਤਾਂ ਜਿਵੇਂ ਮੇਰਾ ਫਰੈਂਡ ਸੀ ਜਿਹੜਾ ਹੈ ਨਾ ਮੇਰਾ, ਅਤੇ ਉਹ ਮੇਰੇ ਨਾਲ ਗਿਆ ਸੀ, ਉਹਦਾ ਪਿੰਡ ਪਿਛੋਕੜ ਉੱਥੋਂ ਸੀ।
ਹੂੰ ਹੂੰ
ਫਿਰ ਅਸੀਂ ਉਹਨਾਂ ਦੇ ਘਰੇ ਵੀ ਜਾ ਕੇ ਆਏ, ਉੱਥੇ ਉਹ ਸਾਰਾ ਪਿੰਡ ਸਾਨੂੰ।
ਉੱਥੇ ਕਹਿੰਦੇ ਨੇ ਮਤਲਬ ਖਾਣ ਪੀਣ ਦਾ ਥੋੜ੍ਹਾ ਜਿਹਾ ਫਰਕ ਹੈ, ਕਹਿੰਦੇ ਗੋਸ਼ਤ ਜ਼ਿਆਦਾ ਖਾਧਾ ਜਾਂਦਾ ਹਰ ਚੀਜ਼ 'ਚ।
ਹਾਂ ਬਈ, ਖਾਣਾ ਚਿਕਨ ਚੁਕਨ ਗੋਸ਼ਤ ਬਹੁਤ ਜ਼ਿਆਦਾ ਆ ਉੱਥੇ। ਮਤਲਬ ਸਵੇਰੇ ਵੀ ਸਾਨੂੰ ਤਾਂ ਚੌਲਾਂ ਨਾਲ ਵੀ ਗੋਸ਼ਤ ਹੀ ਧਰਦੇ ਸੀ, ਉਹ ਰੋਟੀ ਐਡੀ ਐਡੀਆਂ। ਮਤਲਬ ਸੇਵਾ ਬਹੁਤ ਕਰਦੇ ਆ ਬਾਈ, ਬਹੁਤ ਜ਼ਿਆਦਾ ਕਰਦੇ ਆ।
ਮਤਲਬ ਮਤਲਬ ਪਿਆਰ ਬਹੁਤ ਕਰਦੇ ਨੇ। ਤੇ ਉੱਥੇ ਤੁਹਾਡੇ ਬਾਪ ਨੇ ਉਹਨਾਂ ਦਾ ਫਿਲਮ ਕਰੀ ਹਨਾ, ਤੁਸੀਂ ਮਤਲਬ ਉਹਨਾਂ ਫਿਲਮਾਂ 'ਚ ਨਹੀਂ ਹੁਣ, ਮਤਲਬ ਹੁਣ ਜਿਹੜੀ ਫਿਲਮਾਂ ਦੇ ਵਿੱਚ ਤੁਸੀਂ ਨਹੀਂ ਆ ਰਹੇ, ਜਿਹੜੀ ਨਵੀਆਂ ਫਿਲਮਾਂ ਹੂੰ
ਹਾਂਜੀ ਹਾਂਜੀ। ਨਹੀਂ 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 ਨਹੀਂ, ਮੈਂ ਘੱਟ ਕਰ ਰਿਹਾ। ਮਤਲਬ ਮੈਂ ਜਿਵੇਂ ਹੁਣ ਅਸੀਂ ਫਿਲਮਾਂ ਕੀਤੀਆਂ ਨੇ ਜੀਓ ਨਾਲ, ਜੀਓ ਸਟੂਡੀਓਜ਼ 'ਤੇ ਆ ਰਹੀਆਂ ਨੇ ਉਹ, ਉਹਨਾਂ 'ਚ ਮੈਂ ਸਾਰਿਆਂ 'ਚ ਆ।
ਹੂੰ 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 ਅੱਛਾ।
ਹਾਂਜੀ, ਮੈਂ ਮੈਂ ਕਰਨਾ ਹੀ ਓ ਟੀ ਟੀ ਚਾਹੁੰਦਾ।
ਅੱਛਾ, ਪੰਜਾਬੀ ਪੰਜਾਬੀ ਨਾਲ ਤਾਂ ਵੈਸੇ ਤਾਂ ਪਿਆਰ ਹੈਗਾ ਨਾ ਪੰਜਾਬੀ।
ਹਾਂਜੀ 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 ਪੰਜਾਬੀ ਐਵੇਂ ਤਾਂ ਮੈਂ ਡੈਡੀ ਨਾਲ ਤਾਂ ਕਰੂੰਗਾ। ਹੁਣ ਜਿਵੇਂ ਸ਼ੋਜ਼ ਵੀ ਨੇ ਜਿਹੜੇ ਡੈਡੀ ਨਾਲ ਥੀਏਟਰ ਕਰਦੇ ਆ, ਉਹ ਮੈਂ ਕਰਦਾ ਹੀ ਹਾਂ ਡੈਡੀ ਨਾਲ, ਸਾਰੇ ਜਾਂਦਾ ਹੀ ਹਾਂ ਕਿਤੇ ਵੀ।
ਹੂੰ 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 ਡੈਡੀ ਤੁਹਾਡੇ ਬੜੇ ਅਹ, ਬੇਬਾਕ ਬੋਲਦੇ ਨੇ, ਚਾਹੇ ਉਹ ਕਿਸੇ ਮੁੱਦੇ ਤੇ ਹੋਣ। ਤੁਸੀਂ ਫਿਰ ਉਹ ਜਿਹਾ ਸੁਭਾਅ ਰੱਖਦੇ ਹੋ, ਮੂੰਹ ਤੇ ਗੱਲ ਕਰਦੇ ਨੇ, ਉਹਨਾਂ ਦਾ ਮੈਂ ਸਿਸਟਮ ਦੇਖਿਆ।
ਸ਼ਾਇਦ ਬਾਈ ਤਾਂ ਹੀ ਮਤਲਬ ਘੱਟ ਬਣਦੀ ਆ, ਜੇ ਸਿੱਧਾ ਬੋਲਦੇ ਆ ਤੇ ਤਾਂ ਹੀ ਆਪਣੀ ਤੇ ਇਹ ਚੀਜ਼ ਦਾ ਇਹੀ ਹੁੰਦਾ ਵੀ ਲੋਕ ਆਪਣੀ ਜ਼ਿੰਦਗੀ 'ਚ ਘੱਟ ਤਾਂ ਹੀ ਹੁੰਦੇ ਨੇ।
ਅੱਛਾ। ਕਦੇ ਕਦੇ ਰੋਡੂ ਨੇ ਕੰਮ ਮੰਗਣ ਦੀ ਕੋਸ਼ਿਸ਼ ਨਹੀਂ ਕੀਤੀ? ਅੱਜ ਦੇ ਜਿਹੜੇ ਉਸ ਸਮੇਂ ਕਲਾਕਾਰ ਸੀ ਜਾਂ ਉਹ ਅੱਜ ਪੂਰੇ ਸਟਾਰ ਹੈ, ਕ- ਕਦੇ ਆਡੀਸ਼ਨ ਦੇ ਨਹੀਂ ਗਏ?
ਨਹੀਂ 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 ਬਾਈ, ਕਦੇ ਵੀ ਨਹੀਂ। ਬਈ ਮੈਂ ਆਡੀਸ਼ਨ ਇੱਕ ਵਾਰ ਦੇਣ ਗਿਆ ਸੀ ਦੋ ਹਜ਼ਾਰ ਛੇ ਛੇ ਸੱਤ ਦੇ ਵਿੱਚ, ਫਿਫਥ ਕਲਾਸ 'ਚ ਸੀ ਮੈਂ, ਅਤੇ ਮੈਨੂੰ ਉਦੋਂ ਕਿਸਾਨ ਫਿਲਮ ਆਈ ਸੀ ਇਹਨਾਂ ਦੀ, ਅਰਬਾਜ਼ ਖਾਨ ਅਤੇ ਸੁਹੇਲ ਖਾਨ ਦੀ, ਉਦੋਂ ਦਿੱਤਾ ਸੀ।
ਹੂੰ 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 ਹੂੰ
ਪਰ ਉਦੋਂ ਡੈਡੀ ਨੇ ਨਹੀਂ ਮੈਨੂੰ ਜਾਣ ਦਿੱਤਾ। ਡੈਡੀ ਕਹਿੰਦੇ ਤੂੰ ਪੜ੍ਹ ਲਾ। <laughs>
ਮਤਲਬ ਪੂਰੀ ਹੁਣ ਜਿਹੜੀ ਹੁਣ ਮਸਤੀ ਦੀ ਜ਼ਿੰਦਗੀ ਦੇ ਬਾਅਦ ਹੁਣ ਹੁਣ ਸੀਰੀਅਸ ਹੈ ਪੂਰੀ ਜ਼ਿੰਦਗੀ 'ਚ, ਹੁਣ ਹੁਣ ਕੰਮ ਕਰਨਾ ਹੈ।
ਹਾਂਜੀ ਬਾਈ, ਹਾਂਜੀ ਬਾਈ, ਹੁਣ ਕੰਮ ਕਰਨਾ ਹੁਣ ਮਤਲਬ ਠੀਕ ਆ ਮਤਲਬ।
ਜੇ ਚਾ ਪਹਿਲਾਂ ਗਾਣਾ ਕੱਢਣਾ ਹੈ।
ਹਾਂਜੀ, ਹੁਣ ਗਾਣੇ ਕਰਨੇ ਆ।
ਗਾਣਾ ਕਿਵੇਂ ਦਾ ਕਰਨਾ ਚਾਹੁੰਦੇ ਹੋ? ਇੱਕ ਕਲਚਰ ਗਾਣਾ ਕਰਨਾ ਚਾਹੁੰਦੇ ਹੋ ਜਾਂ ਪੂਰਾ ਇੱਕ?
ਨਹੀਂ ਬਾਈ, ਜੋ ਚੱਲਦਾ, ਮਤਲਬ ਮੈਂ ਐਵੇਂ ਨਹੀਂ ਕਹਿੰਦਾ ਵੀ ਮੈਂ
ਅੱਛਾ, ਕਿਹੜੇ ਕਲਾਕਾਰ ਨੂੰ ਪਿਆਰ ਕਰਦੇ ਹੋ? ਜਿਵੇਂ ਹੁੰਦਾ ਇੱਕ ਆਈਡਲ ਹੁੰਦਾ, ਆਪਾਂ ਉਸ ਕਲਾਕਾਰ ਦੇ ਲੈਵਲ ਜਾਂ ਉਸ ਨੂੰ ਉਹਦੇ ਗਾਣੇ ਆਪਾਂ ਸੁ- ਸੁਣਦੇ ਹਾਂ, ਜਿਵੇਂ ਚਮਕੀਲੇ ਦਾ ਹਰ ਕੋਈ ਕਹਿੰਦਾ ਵੀ ਅਸੀਂ ਸੁਣਦੇ ਹਾਂ ਕਿਸੇ ਦਾ।
ਮੈਂ ਸਿੱਧੂ ਸਿੱਧੂ ਨੂੰ ਮੈਂ ਬਹੁਤ ਸੁਣਦਾ, ਉਹਦਾ ਮੇਰਾ ਮੋਟੀਵੇਸ਼ਨਲ ਉਹਦਾ।
ਅੱਛਾ। ਅੱਛਾ।
ਤੇ ਇੱਕ ਮੈਨੂੰ ਮੇਰਾ ਫੇਵਰੇਟ ਆ ਕੁਲਬੀਰ ਝਿੰਜਰ।